ਕਿਸਾਨ ਵੀਰੋ, ਤਰੀਕ ਅੱਜ ਹੋ ਗਈ 11 ਅਕਤੂਬਰ 2025 ਤੇ ਕੋਟਕਪੂਰਾ ਮੰਡੀ ਵਿੱਚ ਬਾਸਮਤੀ ਦੀ ਬੋਲੀ ਤੇ ਆਏ ਆ। 11 ਵੱਜ ਗਿਆ ਬਈ ਤੇ ਬੋਲੀ ਜਿਹੜੀ ਸ਼ੁਰੂ ਆ ਤੇ ਪਹਿਲੀ ਢੇਰੀ ਦੀ ਬਈ ਬੋਲੀ ਹੋਣ ਲੱਗੀ ਆ। 1509 ਵੈਰਾਈਟੀ ਤੇ ਰੇਟ ਬਈ ਦੇਖਦੇ ਆ ਅੱਜ ਦਾ ਕੀ ਜਾਣ ਵਾਲਾ। ਤੇ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, 2800 ਤੋਂ।
2900, 2900, 2900, 2900, 5, 5, 3000, 3000, 5, 5, 3005 ਰੁਪਏ, 3100, 3100,
3100, ਸਿੰਗਲ ਪੱਖਾ।
ਸਿੰਗਲ ਪੱਖਾ ਬਾਈ, 3100।
ਦੋ ਢੇਰੀਆਂ।
3100, 3100, ਦੋ ਢੇਰੀਆਂ, ਇੱਕ ਇਹ ਹੈ ਤੇ ਇੱਕ ਉਹ ਹੈ। 3100, 3100, 3100, 31, 5, 5, 5, 5, 3105 ਰੁਪਏ, 10, 10, 15, 20, 25, 40, 40, 45, 50, 55, 75, 75, 75, 80, 50, 95, 95, 95।
ਦੋ ਢੇਰੀਆਂ ਇਹ, ਦੋ ਢੇਰੀਆਂ, ਸਿੰਗਲ ਪੱਖਾ।
95, 95, 95, 3195 ਰੁਪਏ, 95, 95।
ਸਿੰਗਲ ਪੱਖਾ ਇਹ।
95, 3195 ਰੁਪਏ ਬੋਲਣਾ ਕਿਸੇ ਨੇ ਵੀ। 3195 ਮਿਲਦੀ ਹੈ ਕਿਰਪਾ ਹੀ ਆ ਬੋਲੇ।
ਲਓ ਵੀ, 3100 ਤੇ 95 ਰੁਪਏ ਬਈ ਰੇਟ ਤੋਂ ਇੱਕ ਵਾਰੀ ਸ਼ੁਰੂਆਤ ਹੋਈ ਆ। 1509 ਵੈਰਾਈਟੀ ਇਹ, 3100 ਤੇ 95 ਰੁਪਏ। ਤੇ ਬਾਕੀ ਵੀ ਅੱਗੇ ਅੱਗੇ ਦੇਖਦੇ ਆ ਵੀ ਰੇਟ ਦੇ ਵਿੱਚ ਕਿਵੇਂ ਹੋਰ ਤੇਜ਼ੀ ਅੱਜ ਆਉਂਦੀ ਜਾਂ ਨਹੀਂ। ਤੇ ਵੀਡੀਓ ਨੂੰ ਵੀ ਐਂਡ ਤੱਕ ਜਰੂਰ ਦੇਖਿਓ ਜੇ। ਤੇ ਆ ਤਿੰਨੇ ਢੇਰੀਆਂ ਦੀ ਜਿਹੜੀ ਬੋਲੀ ਹੋਣੀ ਆ ਹੁਣ।
ਬੋਲੋ ਜੀ ਬੋਲੋ। ਤਿੰਨ ਢੇਰੀਆਂ ਬਈ ਆ ਜਵਾਰ।
ਬੋਲੋ ਜੀ ਬੋਲੋ। ਟੋਟਾ ਫਿਰ ਲਾ ਲਾਂਗੇ ਫਿਰ।
ਪੱਖਾ ਲਾ ਦਾਂਗੇ। ਪੱਖਾ ਲਾ ਦਾਂਗੇ। ਪੱਖਾ ਲਾ ਦਾਂਗੇ ਯਾਰ। ਬੋਲੋ ਜੀ ਬੋਲੋ, ਰੱਖੋ ਪਾ ਸੋਨੂੰ।
ਬੋਲੋ ਜੀ ਬੋਲੋ।
ਬੋਲ ਜਵਾਰ।
ਸਮਝ ਨੂੰ ਕੀ ਸੀ ਤੇਰਾ ਮਾਲ।
ਪੀਪੂ ਰੱਖ ਯਾਰ ਭਾ।
ਟੋਟਾ ਨਿਕਾਲ ਦੇਂਗੇ ਯਾਰ। ਉਹ ਟੋਟਾ ਨਿਕਾਲ ਦੇਂਗੇ ਯਾਰ।
ਹੈਲੋ, ਹਾਂਜੀ ਹਾਂਜੀ।
ਪੱਖਾ ਲਾ।
ਬੋਲੀ ਵੇਖਦਾ ਪਿਆ ਹੈ।
2900।
ਆਸੇ ਦੇ ਆਸੇ।
2900, 2900, 2900, 2900, 2900।
ਕੋਈ ਨਹੀਂ, ਕੋਈ ਨਹੀਂ, ਆ ਜਾਂਦਾ 5 ਮਿੰਟ।
2900।
ਮੋਟੀ ਜਾਲੀ ਵਾਲਾ ਪੱਖਾ ਲੱਗਣਾ ਓਏ।
ਹੈ।
5
ਬਹੁਤ।
ਮੈਂ ਫੋਨ ਮਾਰ।
ਜਿੰਨਾ ਟਾਈਮ ਦਾਣੇ ਹੱਥ ਬੜੇ ਪੰਜ ਪੰਜ ਸਿੱਟੀ।
10, 10, 10, 2910 ਰੁਪਏ।
ਮੇਰੀ ਆ ਜੀ।
10, 50, 3000, 3000, 3000, 3000, 3000, 3
50 ਪਾ ਦੇ। 3000 ਕਰ ਯਾਰ।
ਪੱਖਾ ਲੱਗਣਾ ਮੋਟੀ ਵਾਲਾ ਪਾ ਤੁਹਾਨੂੰ ਹੋਰ।
10, 10, 3010 ਰੁਪਏ, 15, 15, 15, 20, 20, 25, 25, 50, 50,
ਇਹਨੂੰ ਬੜੀ ਖੁਰਕ 50 ਕਰ। 50 ਰੁਪਏ ਪਰੌਂਠੇ।
ਮੋਟੀ ਜਾਲੀ ਦਾ ਪੱਖਾ ਲੱਗੂਗਾ।
55, 55, 55, 55, 55, 55, 55, 55, 3055 ਰੁਪਏ, 55, 55, ਪੱਖਾ ਲੱਗਣਾ ਹਜੇ।
ਉਹ ਆ ਗਿਆ ਮੁਕੇਸ਼ ਮੇਰਾ ਪੁੱਤ ਹੋ ਰਿਹਾ। ਹਲੋ, ਉਹ ਪੰਜ ਵਾਲਾ, ਉਹ ਖੜਾ ਪੰਜ ਵਾਲਾ। ਮੁਕੇਸ਼ ਟਿੱਕਾ ਤਾਂ ਐਡਾ ਲਾ ਕੇ ਆਇਆ ਗੁਰੂਆ ਤੂੰ।
ਪਾਉਂਗਾ ਪੰਜ ਫਿਰ ਹੈ।
3055, 55, 55, 55, 3055, 55, 55, 55, 55, 55 ਹੈਗੀ ਆ ਟੀਪੂ ਮਾਨ ਤੇਰਾ।
ਆ ਬੋਲ ਮਾਏ, ਬੋਲ।
3055, 55, 55, 55, 3055, 55, 55, 55, 55, 3055 ਰੁਪਏ, 60, 60, 60, 65, 65, 65, 70, 70, 75, 75, 75, 75, 80, 80, 85, 85, 90, 90, 95, 95, 95, 95, 95, 3100, 3100, 3100, 3100, 5, 5, 5, 5, 3105 ਰੁਪਏ, 5, 5, 5, 5, 3105, 5,
ਤੇਰਾ ਮਨ ਹੈਗਾ। ਉਹ ਲਾਈ ਮੋਟੀ ਜਾਲੀ ਦਾ ਯਾਰ, ਸਾਡੇ ਪੱਖੇ ਦਾ ਪੱਖਾ ਖਤਰਨਾਕ ਹੈ। तो फिर तुम ਪੱਖੇ ਪੰਜ ਲਾਏ ਨਵੇਂ ਭੈਣ ਚ ਬਾਸਮਤੀ ਆ ਗਏ। ਤੂੰ ਭੈਣ ਚ ਬੁੰਡ ਮਾਰਨ ਵਾਲੇ ਸੌਦੇ ਭਾਲਦਾ। ਪੂਰੇ ਕਹਿੰਦਾ ਸੀ ਉਹ। ਪੂਰੇ ਕਰ। ਉਹ ਤੇਰੇ ਕੋਲੇ ਜਿਹੜੀ ਲਿਮਿਟ ਆਈ ਯਾਰ, ਅਗਲੇ ਨੂੰ ਖੋਲ ਕੇ ਖੁੱਲ ਕੇ ਕਹਿ ਦੇ ਬਸ ਨਿਬੇੜਨ ਦੇ ਕੰਮ। ਨਹੀਂ ਨਿਬੜਿਆ ਜੇ।
कह रहे थे लगातार मेरे पास।
5, 5, 5, 5,
ਮੇਰੀ ਬੋਲੀ ਆ।
ਨਹੀਂ ਉਧਰ ਹੈ ਗੋਗੇ ਦੀ, ਗੋਗੇ ਦੀ ਬੋਲੀ ਹੈ।
ਉਤਰਾ ਬੋਲੀ 3105, 5,
ਉਹ ਵੀ ਆਪ
ਜਾ ਬੋਲਿਆ ਕਰ ਯਾਰ ਹੁਣ।
5, 5, 5,
ਆ ਬੋਲੂਗਾ ਜੀ, ਮੈਂ ਨਹੀਂ।
ਬੋਲ ਯਾਰ। ਨਹੀਂ ਲੈਣਾ ਇਹਨਾਂ ਨੇ।
3105 ਰੁਪਏ, 3105,
ਕਿਤਨੀ ਹੈ?
ਬੋਲੋ ਯਾਰ।
5, 5, 5, 3105, 5, 10,
ਜੈਨ ਵਾਲਾ ਆ ਗਿਆ, ਜੈਨ ਵਾਲੇ ਨੂੰ ਪੁੱਛੋ।
मोटी जाली का टुकड़ा ऐसा लगाएंगे ठोक के।
10, 10, 15, 15, 15, 20, 25, 30, 35, 40, 45, 50, 55, 60, 65, 65, 3165 ਰੁਪਏ ਵੇਚਦੀ ਆ ਵੀ।
ਉਹ ਵੀ ਆ ਗਿਆ।
ਆ ਲਿਖ, ਆ ਜਾਓ, ਆ ਜਾਓ।
ਲਓ ਬਈ, 3100 ਦੇ 65 ਰੁਪਏ ਢੇਰੀ ਲੱਗੀ ਆ ਬਈ। ਤੇ ਬਾਕੀ ਬਈ ਅੱਗੇ ਹੋਰ ਰੇਟ ਦੇਖਦੇ ਆ। ਤੇ ਲੱਗਦਾ ਵੀ ਅੱਜ ਤੇਜ਼ੀ ਹੋਊਗੀ ਥੋੜੀ ਜਿਹੀ ਹੋਰ, ਕਿਉਂਕਿ ਬਈ ਪਰਮਲ ਝੋਨਾ ਜਿਹੜਾ ਆਉਣਾ ਜ਼ਿਆਦਾ ਸ਼ੁਰੂ ਹੋ ਗਿਆ ਤੇ ਬਾਸਮਤੀ ਬਹੁਤ ਘਟ ਗਈ ਆ।
3000, 3000, 3000, 3000, 3000, 3000, 3000,
ਲਓ ਬਈ, 3000 ਤੋਂ ਬੋਲੀ ਸ਼ੁਰੂ।
3000, 3000, 5, 3100, 3100, 3100, 3100, 3100, 5, 5, 5, 5, 50, 50, 50, 55, 55, 55, 3155 ਰੁਪਏ,
ਉਹਨੂੰ ਢੇਰੀ ਨਹੀਂ ਦੇਣੀ 50 ਰੁਪਏ।
ਭਤੀਜੇ,
55, 55, 55, 55, 3155 ਰੁਪਏ, 55, 55, 60, 60, 65, 65, 65, 65, 65, 65, 65, ਇੱਧਰ 65, 70, 70, 75, 80, 85, 85, 90, 90, 3190 ਰੁਪਏ, 3190, 90, 90, 90, 95, 95, 3200, 3200, 3200, 3200, ਆ 3200 ਰੁਪਏ, 3200, 3200, ਆ ਲਿਖੋ ਜੀ 3200।
अरे ले जाएगा आपे, लेबर लेके जाएगी, तूने उठानी ये माल बढ़िया आ बोल। ਹੁਣ ਇੰਨੇ ਗੱਟੇ ਥੋੜੀ ਛੱਡਾਂਗੇ, ਸਾਰਾ ਲੈ ਲੈ। ਪਾ ਦੇ ਸੀ। ਉਹ ਲਾ ਦੇ ਸੋਨੂੰ ਪੰਜ ਹੋਰ। ਚੱਲ ਓਕੇ।
ਲਓ ਬਈ, 3200 ਰੁਪਏ ਲੱਗਿਆ ਵੀ ਰੇਟ। 1509 ਬਈ ਵੈਰਾਈਟੀ ਇਹ ਸੀਗੀ। ਤੇ ਅੱਗੇ ਹੋਰ ਦੇਖਦੇ ਹਾਂ।
ਤੇ 3200 ਰੁਪਿਆ ਵੀ ਲੱਗੀ ਆ 1509 ਵੈਰਾਈਟੀ ਤੇ 3190 ਕੁ ਰੁਪਈਆ ਜਿਹੜਾ ਸ਼ੁਰੂ ਹੋਇਆ ਸੀ ਬਈ ਕੰਮ। ਤੇ ਅੱਜ ਲੱਗਦਾ ਵੀ ਮਾਰਕੀਟ ਦੇ ਵਿੱਚ ਥੋੜੀ ਜਿਹੀ ਹੋਰ ਅੱਜ ਤੇਜ਼ੀ ਵੇਖਣ ਨੂੰ ਮਿਲੂਗੀ। ਤੇ ਚਲੋ ਵੀ ਅੱਗੇ ਦੇਖਦੇ ਹਾਂ। ਅੱਜ ਮੰਡੀ ਜਿਹੜੀ ਥੋੜੀ ਜਿਹੀ ਪਰਮਲ ਝੋਨਾ ਜ਼ਿਆਦਾ ਆਇਆ ਤੇ ਬਾਸਮਤੀ ਵੈਰਾਈਟੀ ਥੋੜੀ ਘੱਟ ਆਈ। ਤੇ 1509 ਬਈ ਵੈਰਾਈਟੀ ਦੀ ਜਿਹੜੀ ਆਪਾਂ ਬੋਲੀ ਦਿਖਾਈਏ ਤੁਹਾਨੂੰ।
ਕਹਿੰਦਾ 3200 ਤੇ ਬੁੰਡ ਫਾੜ ਰਹੀ ਤੇਰੀ।
ਲਓ ਵੀ 3100 ਤੇ 95 ਤੋਂ ਬੋਲੀ ਜਿਹੜੀ ਚੱਲੀ ਜਾ ਰਹੀ ਆ ਤੇ ਬਾਕੀ ਅੱਗੇ ਦੇਖਦੇ ਆ।
3200 ਰੁਪਏ ਭਾਈ। 15, 20, 25, 30, 35, 40, 45, 50, 55, 60। ਉਹ ਮੁੰਡਾ ਆਪਣਾ ਹੀ ਹੈ। 60, 3260 ਰੁਪਏ ਬਾਊ ਜੀ। ਮਾਲ ਬਹੁਤ ਵਧੀਆ ਹੈ ਯਾਰ, ਨਿਰਾ ਭੈਣ ਦਾ ਚਾਵਲ ਪਏ ਹੈ ਯਾਰ। ਮੁਕੇਸ਼, 3260 ਰੁਪਏ ਬਾਊ। हाँ भाई गुलाबू, 3200, मेरा पुराना बंदा है। 3260 रुपए बाबू हैं बाबू यार, 500। हाँ भाई, लिखाऊं के?
लिखा दे बाबा।
आगे ले लियो।
आगे ले लिए दोनों का भाई, मंडी में शुरू है।
ऐसा माल नहीं मिल लो। हाँ, मैं तेरे पहले दसता।
ऑफर ले हो गयो।
यार, साढ़े बोली होगी कि नहीं यार? यार, 300 कट्टे पे हैं, क्यों करते यार? नहीं, उधर है, उधर है।
तो अगली ले लिए, कोई नहीं, अगली।
हाँ भाई, 3260 रुपए बाबू जी। बोलते 65 तेरे हो जाएगी।
चल कर दे।
65 ਰੁਪਏ।
बगैर पूछे कर दे।
ਹੁਣ ਬੁੱਧੀ ਦਾ ਤੁਸੀਂ ਬੋਲੋ 3200।
और वो लगाओ। दिखा ना तुम, हाँ बोल रहे
ਦੋ ਹੀ ਤੋਂ ਗਾ ਕੇ ਮੈਂ ਕੀ ਬਾਤ।
फोन लगाओ, क्या मत बोलो यो। हाँ, लिखा भाई।
ਹੁਣ ਮੈਂ ਦੱਸ, ਮੈਂ ਕੀ ਕਰਾਂ ਦੱਸ? ਤੇਰਾ ਚਾਚਾ ਬਾਤ।
ਲੋ ਵੀ 3200 ਤੇ 70 ਰੁਪਏ ਤੱਕ ਗਈ ਬਈ 1509 ਵੈਰਾਈਟੀ ਇਹ। ਤੇ ਅੱਗੇ ਦੇਖਦੇ ਆ ਬਈ 3270 ਰੁਪਏ ਤੱਕ ਤੇ ਹਲੇ ਗੱਲਬਾਤ ਹੋ ਰਹੀ ਆ। ਲਓ ਵੀ 3260 ਰੁਪਏ ਲੱਗੀ ਹੈ ਢੇਰੀ। ਤੇ ਚਲੋ ਅੱਗੇ ਦੇਖਦੇ ਆ। ਤੇ ਰੇਟ ਦੇ ਵਿੱਚ ਅੱਜ ਲੱਗਦੀ ਆ ਵੀ ਕਰੰਟ ਹੈ, ਤੇਜ਼ੀ ਆ ਰਹੀ ਆ।
2950। ਖੋਲ ਦੇ ਵੀ, ਖੋਲ ਦੇ, ਖੋਲ ਦੇ, ਪੱਖਾ ਲਾਣਾ ਹੈ। 2950 ਰੁਪਏ ਜੀ, ਖੋਲ ਦੇ। ਆ ਪੱਖਾ ਲਾ ਕੇ ਸਹੀ ਹੋ ਜਾ, ਗੋਬਰ ਬਣ ਗਿਆ, ਪਾਊਡਰ ਨਿਕਲ ਜਾਓ ਸਭ ਪੱਖੇ ਸੇ। 50 ਰੁਪਏ ਜੀ, 50 ਰੁਪਏ। ਖੋਲ ਦੇ ਬੇਟਾ, ਖੋਲ ਦੇ।
दीपू बोल, कबाड़िया तू ही बना पड़ा इस टाइम मेरे भाई।
50 ਰੁਪਏ ਭਾਈ।
ना निकला धुआं।
50 ਰੁਪਏ। 2950 ਹੀ ਹੈ ਯਾਰ।
और
ਦੋ ਰਕਮ ਕੀ ਤਾਂ ਬੋਲੀ ਹੈ, ਬੋਲੀ। ਲੈ 5 में 50 में क्या फर्क पड़े भाई? जो पੱਖਾ भी लगना है। हाँ, बोलो।
खरी है।
ਬੋਲੀ ਕਿਹਦੀ ਹੈ? ਖਰੀ ਹੈ, ਦੱਸ ਦੇ। ਖਰੀ ਹੈ ਤੈਨੂੰ ਦੱਸਦਾ, ਤੇਰੀ ਹੈ।
ਜੋ ਬੋਲੂ ਵਾਲਾ ਉਸੇ ਦੀ ਹੈ।
ਕਰ ਦੇ, ਪਤਲੀ ਕਰ ਦੇ ਯਾਰ, ਟੋਪ ਦਾ ਮਾਲ ਹੈ।
पक्का ला के 80, 95, 95 रुपये जी, 3000। बहुत बढ़िया ढेरी बनोगे यार, 3000 रुपये। ऐ पतले कर दे काका, आ नसवार के काट दे सारी पक्का ला के। 3000 रुपये बाबू टिप्पू।
चलो बढ़िया निकल रही है।
हाँ हाँ, बहुत बढ़िया ढेरी है यार।
चलो बढ़िया निकल।
3000 रुपये बाबू टिप्पू बोलिया करे यार। 3000 रुपये। वो परमल में नाम लाइए। 3000 रुपये भाई। हाँ भाई, ताऊ वाले हो मुड़कन को सुक्का माल फलाना है यार।
तावड़ फोन लगा, ढेरी लेनी है, बार बार कहते परमल ही साइड करो, सारा साइड करो।
5 रुपये भाई बोलता टिप्पू नहीं आया यार, पक्का भी लगना है यार। ओके 5 रुपये भाऊ जी, ये पक्का ला के बहुत बढ़िया बनोगी। घोड़ी पुछड़ घटे हैं शाम तक बैठ जा, बढ़िया बनेगी। हाँ कितने बैठे हैं ये? वो बोलता है कि अलग मेरे वो आओ इन्हें चोरी कर दे रहे।
ਲੋ ਬਈ 3000 ਰੁਪਏ ਲੱਗੀ ਇਹ 1509 ਤੇ ਥੋੜੀ ਬਈ ਸਿੱਲੀ ਸੀਗੀ ਤੇ ਗਿੱਲ ਸੀ ਥੱਲੇ, ਤੇ ਗਿੱਲੀ ਤੁਹਾਨੂੰ ਪਤਾ ਲੱਗ ਹੀ ਰਿਹਾ ਵੀ ਜਦੋਂ ਕੰਘੇ ਨਾਲ ਹਟਾ ਰਹੀ ਸੀ ਤੇ ਥੱਲੋਂ ਗਿੱਲ ਬਹੁਤ ਨਿਕਲ ਰਹੀ ਸੀਗੀ। ਤੇ ਚਲੋ ਅੱਗੇ ਦੇਖਦੇ ਆਂ ਬਈ।
5 रुपये भाई, 3005। माल बहुत बढ़िया है, पक्का लग रहा है। 5 रुपये भाई, 5 रुपये, 50 रुपये, 55, 75, 95, 3100, 5, 10, 15, 15, 20, 25, 30, 35, 40, 3240 रुपये जी। माल बहुत बढ़िया। 45, 50, 55, तू क्या उस तरह लगा दूंगा। 55, 3200 रुपया सारा ईटा ला के 3200 रुपया। हाँ 3200 रुपया बाबू जी। 5, 10, 15, 20, 25, 30।